ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕੇ ਬਾਈ ਬੱਗੇ ਕੋਲੇ ਪਹੁੰਚਿਆਂਗੇ। ਇੱਕ ਆਪਾਂ ਤੁਹਾਡੇ ਵਾਸਤੇ ਗਰਲੈਂਡੋ ਨਸਲ ਦੀ ਬੈੜ ਲੈ ਕੇ ਆਏ, ਸੂਈ ਸਵਾਈ ਆ, ਕਦੋਂ ਸੂਈ ਆ, ਕਦੋਂ ਜੇਰ ਪਈ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ।
ਪੂਰਾ
ਪਹਿਲਾਂ ਨਾਮ ਐਡਰੈਸ ਪੁੱਛ ਕੇ ਦੱਸਾਂਗੇ ਤੇ ਬਾਕੀ ਤਸੱਲੀ ਤੁਸੀਂ ਆਪ ਵੀ ਕਰ ਲੈਣੀ।
ਇਹਦੇ ਨਾਲ
ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਤੇ ਬੈੜ ਕਾਹਦੀ ਅੱਜ ਤਾਂ ਬਸ ਤੁਹਾਨੂੰ ਤੋਹਫਾ ਹੀ ਦਿਖਾਉਣਾ, ਹਨਾ ਬਾਈ?
ਲੇਖਾ ਕੋਈ ਨਹੀਂ ਬੈਠਦਾ ਬਾਈ ਯਾਰ।
ਤੇ ਵੀਰੇ ਪਹਿਲਾਂ ਤਾਂ ਐਡਰੈਸ ਬੋਲੋ।
ਐਡਰੈਸ ਆਪਣਾ ਨਾਮ ਹੀ ਬੱਗਾ ਸਿੰਘ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਜੀ।
ਓਕੇ ਜੀ, ਤੇ ਨੰਬਰ?
ਨੰਬਰ 9876124670 ਜੀ।
ਤੇ ਬੱਗੇ ਆਪਾਂ ਕਰੀਦਾ ਇਹ ਕਵਰ, ਗੱਭਣ ਵੀ ਸੀਗੀ ਹਨਾ, ਪਰ ਗੱਭਣ ਜਿਹੜੀ ਸੂਈ ਵੀ ਦਾ ਅਗਲੇ ਨੂੰ ਨਜ਼ਾਰਾ ਹਨਾ, ਤੇ ਹੁਣ ਬੈਠੇ ਆ ਹਨਾ ਵਿੱਚ ਬੰਦੇ, ਮੰਗੀ ਆ ਬਹੁਤ ਬੰਦਿਆਂ ਨੇ ਵੀ ਜਦੋਂ ਸੂਪੀ ਬਾਈ ਉਹਦੀ ਘੱਲਦੀ।
ਉਹ ਹੈ ਹੀ ਨਹੀਂ ਬਾਈ। ਹਾਂ, ਉਹਦੀ ਬੰਦੇ ਫੋਨ ਵੀ ਹੁਣ ਪੱਕਾ ਬੰਦੇ ਹੀ ਬੈਠੇ ਆਏ ਸਾਡੇ।
ਓਕੇ ਜੀ, ਠੀਕ ਆ ਵੀਰੇ।
ਇਹਦਾ ਤੂੰ ਆ ਗਿਆ ਤਾਂ ਵੀਡੀਓ ਪਾਉਣਾ। ਹਾਂ, ਇਹ ਬਾਈ ਤੜਕੇ ਸੂਈ 4 ਵਜੇ।
ਤੇ ਕਦੋਂ ਸੂਈ ਆ ਬਾਈ ਬੱਗੇ? ਤੜਕੇ 4 ਵਜੇ ਸੂਪੀ। ਤੇ
ਹਾਂ, ਜੇ ਇਹਦੀ ਆਪਣੇ ਕੋਲ ਵੀਡੀਓ ਫੁੱਲ ਗਾਰੰਟੀ ਹੈ।
ਆ ਜਾਲਾ ਆਈ ਜਾਂਦਾ ਸਹੀ ਆ, ਦੇਖ ਸਾਫ ਜਾਲਾ, ਇਹ ਕੋਈ ਚੱਕਰ ਹੀ ਨਹੀਂ ਆਪਾਂ।
ਹਾਂ, ਜਾਲਾ ਯਾਰ ਉਹ ਜੇਰ ਪਈ ਜਾਂਦਾ ਤੇ ਲੇਬਾ ਲੂਬਾ ਤੋਂ ਹੱਸ ਮਾਰ ਕੇ ਉਹਦਾ ਚੋਦੀ ਗਾ 4 ਕਿਲੋ, 4 ਕਿਲੋ ਚੋਦਾ ਬੱਚੇ ਨੂੰ ਜਗਾ ਕੇ ਚੀਤਰੀਆਂ ਪੈਂਦੀਆਂ ਜੀ ਥਣਾ 'ਚ ਧਾਰਾਂ ਦੇ।
ਕਿੰਨਾ ਹੈਗਾ? ਓਕੇ, ਦਿਸੀ ਜਾਂਦੀ ਆ। ਤੇ ਲੇਵਾ ਨਾ ਜੇ ਆਪਾਂ ਗੱਲ ਕਰ ਲਈਏ, ਭਾਵੇਂ ਪੈਰ ਧਰ ਕੇ ਉੱਤੇ ਚੜ ਜਾ।
ਹਾਂ, ਤਾਂ ਚੜ ਜੀ। ਹਾਂ, ਪੈਰਾ ਇੰਨੀ ਠੰਡੀ ਬਾਈ ਯਾਰ ਬਾਹਲੀ ਦੇਖੀ, ਐਂ ਬੈਠਾ ਰਿਹਾ, ਐਂ ਬੈਠਦਾ ਲੇਖਾ ਕੋਈ ਆ।
ਹੂੰ ਹੂੰ
ਦੇਖੀ ਲੈ ਆਲਾ ਕਹਿੰਦੀ ਯਾਰ ਕੋਈ ਘਰੇ ਰੱਖਣ ਵਾਲੇ ਬਾਈ ਬਹਿੜ ਆ, ਜਿਹੜੇ ਬੰਦੇ ਨੇ ਕੋਈ ਦੁੱਧ ਪੀਣ ਨੂੰ ਲੈਣੀ ਆ ਕਿਸੇ ਨੇ
ਨਹੀਂ ਵੀਰੇ ਠੀਕ ਆ, ਕੋਈ ਭੈਣ ਭਰਾ ਨਾ। ਆਹ ਦੇਖੋ ਜੀ, ਤੇ ਲੇਵਾ ਨਾ ਜਿਵੇਂ ਆਸ ਸੀਗੀ ਬਾਈ ਬੱਗੇ ਉਵੇਂ ਹੀ ਕੱਢ ਕੇ ਮਾਰਿਆ ਹਨਾ ਬਾਹਰ ਨੂੰ, ਤੇ ਦੇ ਬੱਚਾ ਦਿੱਤਾ ਹਨਾ, ਉਹਦਾ ਕੋਈ ਚੱਕਰ ਨਹੀਂ।
ਬਾਈ ਜਮਾ। ਹਾਂ, ਜਿਵੇਂ ਤੈਨੂੰ ਮੈਂ ਦੱਸਿਆ ਸੀ। ਹਾਂ, ਬੱਚਾ
ਬੱਚੀਆਂ ਕਿਹੜਾ ਐਂ ਪਾਲ ਜਾਂਦੀਆਂ, ਉਹ ਵੀ ਬਥੇਰਾ ਦੁੱਧ ਪੀਂਦੀਆਂ।
ਰੈਂਡੋ ਨਾਲ ਦਾ ਹੀ ਬੱਚਾ ਦੇਖ ਮੂੰਹ ਮਾ ਬਾਈ
ਤੇ ਬੱਚੀ ਦੀ ਫੇਸ ਕਰੋ ਹਨਾ ਜੇ, ਆਹ ਦੇਖੋ ਬੋਦੀ ਬਾਦੀ ਵੀ ਹੈਗੀ ਆ।
ਮਹਾ ਯਾਰ
ਦੇਖੇ ਮੁੱਕੇ ਪਏ ਬੱਚੀ ਦੇ।
ਨਾ ਠੰਡੀ ਨਹੀਂ ਆਪਾਂ ਇਹਦੀ ਨਹੀਂ ਦੇਖਣੀ ਗੱਲ।
ਤੇ ਬਾਕੀ ਦਾ ਅੱਧੇ ਅੱਧੇ ਫੁੱਟ ਦੀ ਦੂਰੀ ਤੇ ਥਣ ਵੀ ਲੱਗੇ ਵੇ ਆ।
ਹਾਂ ਹਾਂ, ਇੰਨੀ ਠੰਡੀ ਬਾਈ ਯਾਰ।
ਹੂੰ ਹੂੰ ਤੇ ਬਾਕੀ ਦੀ ਗੱਲ
ਇੱਥੇ ਬੜੀ ਬੜੀ ਬੱਚੀ ਤਾਂ ਯਾਰ ਕਿ ਬੜੀ ਵਿਹੜੇ ਚ ਮਾਰਦੀ ਚੱਕ ਦੀ ਖੜਾ ਕੇ।
ਤੇ ਬੱਗੇ ਫਿਰ ਕਿੰਨਾ ਪਹਿਲੇ ਸੂਏ ਦਾ ਦੁੱਧ ਦਿੱਤਾ ਵਾ ਇਹਦਾ, ਤੇ ਐਤਕੀ ਫਿਰ ਕਿੰਨਾ ਕਹਿ ਕੇ ਦੇਵਾਂਗੇ?
ਬਾਈ 18 ਕਿਲੋ ਦਿੱਤਾ ਦੁੱਧ ਪਹਿਲੇ ਸੂਏ। ਯਾਰ ਕਿੰਨਾ ਮਰਜ਼ੀ ਕਰਾ ਲੇਵਾ ਦੇਖ ਕੇ ਤਾਂ ਤੂੰ 22-23 ਕਿਲੋ ਦੁੱਧ ਦੇ ਦੂ।
ਤੇ ਬਾਕੀ ਦਾ ਅਗਲੇ ਨੇ ਆਪਦੀ ਸੇਵਾ ਕਰਨੀ ਹੈ ਤੇ ਚੋਣਾ।
ਸੇਵਾ ਨੇ ਵੀ ਉਹ ਦੁੱਧ 22-23 ਕਿਲੋ ਘੱਟ ਦਿੰਦੀ ਨਹੀਂ।
ਲੈ ਚਲੋ। ਹੂੰ
ਠੀਕ ਹੈ ਜੀ।
ਹੂੰ
ਤੋਰਾ ਤੇਰਾ ਤੈਨੂੰ ਧਾਰਾ ਮਾਰ ਕੇ ਭਾਵੇਂ ਬੈਠ ਜੇ ਨਿਆਣਾ ਬਾਈ ਤਾਂ ਵੀ ਨਹੀਂ, ਬਾਹਰ ਨਹੀਂ ਤਾਂ ਵੀ ਨਹੀਂ।
ਆਹ ਦੇਖੋ ਜੀ। ਤੇ ਬਾਕੀ ਦੀ ਗੱਲ ਹੁਣ ਤਾਂ ਸਾਰਾ ਕੁਝ ਨਿਬੜਿਆ ਵਾ, ਅਗਲੇ ਨੇ ਲੈ ਜਾ ਕੇ ਚੋਣ ਹੀ ਆ ਹਨਾ।
ਹਾਂ, ਜੇ ਕੋਈ ਬੱਚਾ ਛੱਡਦਾ ਤਾਂ ਨਹੀਂ ਕੋਈ ਡਿੱਕਾ, ਨਾ ਵੀ ਛੱਡੇਗਾ ਤਾਂ ਵੀ ਨਹੀਂ।
ਤਾਂ ਵੀ ਨਹੀਂ ਕੋਈ ਡਿੱਕਾ।
ਹਾਂ, ਥਣ ਦਿਖਾ ਦੇ ਤੂੰ ਚਾਰੇ, ਇੱਕ ਮੜੀ ਜਾਂ ਵੱਜੀ ਉਹ ਦਿਖਾ ਦੇ ਆਉਂਦਾ।
ਓਕੇ ਜੀ, ਇਹਦੇ ਚੋਂ ਨਹੀਂ ਕੁਛ ਆਉਂਦਾ, ਉਹੀ ਦਿਸੀ ਜਾਂਦੀ ਆ।
ਹਾਂ, ਉਹੀ ਇਹ ਦਿਖਾ ਦੇ, ਅਗਲਾ ਕਹਿੰਦਾ ਤਾਂ ਵੀ ਉਹ ਨਹੀਂ, ਉਹੀ ਆ ਬਸ ਕੋਕੜੀ ਆ।
ਇਹਦਾ ਚੜੀ ਵੀ ਆ, ਲਿਓ ਲੈ ਕੁਛ ਨਹੀਂ ਇਹ ਚ,
ਜੇ ਇੱਧਰ ਹੀ ਬਹਿ ਜਾ ਤਾਰਾ ਮਾਰਨ ਨੂੰ ਤਾਂ ਵੀ ਕੋਈ ਡਿੱਕੇ ਲੈ।
ਮਾਰ ਦਿਓ ਫਿਰ। ਮੈਂ ਕਿਹਾ ਕੋਈ ਚੱਕਰ ਹੀ ਨਹੀਂ ਹਨਾ,
ਮੈਂ ਕਿਹਾ ਯਾਰ ਕਿਸੇ ਪਾਸੇ ਮਰਜੀ ਬਹਿ ਜਾ ਯਾਰ, ਉੱਧਰ ਹੀ ਬਹਿ ਕੇ ਮਾਰਾਂਗੇ ਧੱਕੇ ਜਮਾ।
ਉਧਰ ਬਹਿ ਕੇ ਮਾਰੋ ਧਾਰਾਂ। ਆਹ ਦੇਖੋ ਜੀ,
ਕੀ ਗੱਲ ਆ?
ਥੋੜੀ ਜੀ ਨਾ ਆਕਲ ਕਾਨ ਜਿਹਾ ਹੋ ਜਾਂਦਾ ਪਸ਼ੂ ਹਨਾ।
ਮੈਂ ਕਿਹਾ ਕੋਈ ਵੀ ਨਹੀਂ, ਅੜੀ ਨਿਆਣਾ ਰਿਹਾ ਬੜਾ।
ਆਹ ਦੇਖੋ ਜੀ।
ਦੇਖੋ।
ਧਾਰਾਂ ਧੂਰਾਂ ਕਰੋ ਚੈੱਕ। ਜੇ ਆਪਾਂ ਗੱਲ ਕਰ ਲਈਏ, ਧਾਰਾਂ ਧੂਰਾਂ ਇੱਕ ਨੰਬਰ।
ਬੜਾ ਚੰਗਾ ਹੋਣਾ ਯਾਰ।
ਤੇ ਬਾਕੀ ਦਾ ਬੌਲਾ ਕਿੰਨਾ ਕੱਢਤਾ ਫਿਰ?
ਬਾਈ ਗਾਰੰਟੀ ਆ ਤੜਕੇ 4, 4.5।
ਆਹ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ। ਮੂਹਰਲਿਆਂ ਚੋਂ ਹੀ ਮਾਰ ਦੇ ਬਾਈ।
ਬੜਾ ਚੰਗਾ ਚੋਣਾ ਯਾਰ। ਪੈਰ ਵੀ ਨਹੀਂ ਲਾਉਂਦੀ।
ਮੂਹਰਲਿਆਂ ਚੋਂ ਮਾਰ ਦਿਓ। ਓਕੇ ਹੋ ਗਈ ਨਾ ਗੱਲਬਾਤ।
ਜਮਾ ਪੀਲਾ ਯਾਰ ਹੁਣ।
ਦੁੱਧ ਜਮਾ ਪੀਲਾ।
ਮਾਰਦੀ ਐ।
ਆਹ ਦੇਖੋ ਜੀ, ਧਾਰਾਂ ਕਰੋ ਮੂਹਰਲੇ ਥਣਾਂ ਦੀਆਂ ਚੈੱਕ। ਕੋਈ ਚੱਕਰ ਹੀ ਨਹੀਂ ਹਨਾ, ਥੱਲੇ ਤਾਂ ਨਿਬੜਦੀ ਆ ਬਾਈ ਬਾਕੀ।
ਚੋਣਾ ਹੀ ਆ ਯਾਰ ਥੱਲੇ ਦਾ।
ਬਸ ਕਰ, ਬਾਹਲਾ ਕਾਹਨੂੰ ਦੁੱਧ।
ਜਿਹੜੇ ਬੰਦੇ ਨੇ ਯਾਰ ਕੋਈ ਘਰੇ ਦੁੱਧ ਪੀਣ ਨੂੰ ਰੱਖਣੀ ਹੈ।
ਓਕੇ ਬਾਈ, ਓਕੇ, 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 ਓਕੇ।
ਆਪਣੀ ਫੁੱਲ ਗਾਰੰਟੀ ਹੈ।
ਠੀਕ ਆ ਵੀਰੇ, ਤੇ ਬਾਕੀ ਦਾ ਅਗਲਾ ਆਪਦੀ ਕਰਕੇ ਵੀ ਲੈ ਜੇ ਬਾਹਰ ਨੂੰ ਲਾਂਭੇ ਦੇਣ ਨੂੰ ਹਨਾ।
ਜਿੰਨਾ ਮਰਜ਼ੀ ਹੋਈ ਜਾਂਦਾ।
ਲੈ ਓਕੇ ਆ ਜਮਾ ਹਨਾ। ਠੀਕ ਆ ਬਾਈ।
ਮੈਂ ਪੁੱਛ ਵੀ ਨਹੀਂ ਯਾਰ ਬੈੜ।
ਤੇ ਬਾਕੀ ਦਾ ਆਪਾਂ 2 ਕਿਲੋ ਨੂੰ ਕੱਢ ਕੇ ਮਾਰਿਆ, ਹਜੇ ਕੋਈ ਲੇਵੇ ਨੂੰ ਕੋਈ ਫਰਕ ਨਹੀਂ। ਤੇ ਤੜਕੇ ਕਿੰਨਾ ਕੱਢਤਾ ਸੀ ਫੇਰ ਦੱਸ ਦਿਓ।
ਬਾਈ, 4.5 ਕਿਲੋ ਦੁੱਧ ਕੱਢਤਾ।
ਠੀਕ ਆ ਬਾਈ, ਬਸ ਕਰ ਬਾਈ।
ਜਿੰਨਾ ਮਰਜ਼ੀ ਚੋਈ ਜਾ ਯਾਰ, ਬਾਹਲੀ ਸੀਲ ਆ ਬੈੜ ਯਾਰ।
ਨਹੀਂ, ਬੈੜ
ਘਰੇ ਰੱਖਣ ਵਾਲੀ ਹੈ, ਜਿਹੜੇ ਬੰਦੇ ਨੇ ਦੁੱਧ ਪੀਣ ਲੈਣੀ ਹੈ।
18-20 ਕਿਲੋ ਦੁੱਧ ਇਹਨੇ 20 ਤੋਂ ਪਲੱਸ ਦੇ ਹੀ ਦੇਣਾ ਹਨਾ। ਥੋੜੀ ਤਿਲਕਣ ਵਾਲੀ ਆ ਆਪਣੇ ਹਨਾ।
ਬੈੜ ਦੇ ਦੁੱਧ ਹੋ ਗਿਆ।
ਠੀਕ ਆ ਵੀਰੇ, ਤੇ ਫਿਰ ਬੱਗੇ ਕੀ ਡਿਮਾਂਡ ਆ ਗਈ ਇਹਦੀ? ਉੱਤਰੀ ਦੇਖ ਹਨਾ ਬੈੜ ਹੁਣ।
ਜਮਾ ਹੁਣ ਉਤਰੀ ਆ ਬਾਈ।
ਦਵਾ ਗੇੜਾ ਇਹਦਾ ਇੱਕ ਵਾਰੀ ਹੋਰ ਹੁਣ। ਆਹ ਦੇਖੋ ਜੀ, ਥਣ ਨਾ ਜਮਾ ਕਿੱਲਿਆਂ ਵਾਂਗੂ ਗੱਡਦੇ ਹਨਾ ਚਾਰੇ।
ਬਾਈ ਯਾਰ ਬੈੜ
ਕਿਤੋਂ ਖੁੰਝੀ ਵੀ ਨਹੀਂ।
ਬਾਹਲਾ ਚੰਗਾ ਲੇਵਾ ਨੂੰ ਯਾਰ।
ਆਹ ਦੇਖੋ ਜੀ।
ਹਾਂ, ਤੂੰ ਪਿੱਛੇ ਹੋਈ ਸਵੇਰ।
ਹੁਣ ਦੇਖੋ ਜੀ, ਤੇ ਨਾੜਾਂ ਨੂੜਾਂ ਹਵਾਨੇ ਤੇ ਪੂਰੀਆਂ ਹਨਾ।
ਮਹਾ ਯਾਰ ਤੂੰ ਕੋਲ ਹੋ ਕੇ ਸਕਦਾ ਪਾਸੇ ਨੂੰ।
ਆਹ ਦੇਖੋ ਜੀ, ਲੈ ਚਲੋ ਬਸ ਠੀਕ ਆ ਵੀਰੇ। ਪਸਮਾ ਚ ਆਈ ਵੀ ਆਪਾਂ ਦਿਖਾਤੀ, ਸਾਰਾ ਕੰਮ ਨਿਮੇੜਤਾ।
ਹਾਂ, ਮੁੱਲ ਕੋਈ ਨਹੀਂ।
ਲਿਆਓ ਜੀ। ਆਹ ਦੇਖੋ ਜੀ, ਬੱਚੇ ਦਾ ਕਰਕੇ ਖੜ ਜਾਂਦੀ ਉੱਥੇ, ਸੀਲ ਵਾਲੀ ਆ ਨਾ।
ਬਾਹਲੀ ਪੁੰਨੀ ਹੈ। ਜਿੱਥੇ ਮਰਜ਼ੀ ਬੰਨ੍ਹ ਦੀਂ ਬਾਈ ਯਾਰ।
ਓਕੇ ਜੀ।
ਲੈ ਹਰੇ ਮਸ਼ਹੂਰ
ਆਹ ਦੇਖੋ ਜੀ।
ਮੂੰਹ ਮਾ ਦਿਖਾ ਬੱਚੀ ਦਾ।
ਦਿਸ ਗਿਆ ਮੂੰਹ ਮਾ, ਸਾਰੀ ਕੁਆਲਿਟੀ ਚੰਗੀ ਆ ਵੀਰੇ। ਕੋਮੇ ਨਹੀਂ ਹੈਗਾ ਵੀ ਟੁੱਟੀ ਮਰੀ ਜੀ ਹੋਵੇ, ਸਮੀ ਪਲੀ ਵੀ ਸਾਰੀ ਚੰਗੀ। ਤੇ ਫਿਰ ਬੱਗੇ ਕੀ ਡਿਮਾਂਡ ਆ ਗਈ ਇਹਦੀ?
ਜਮਾ ਬਾਈ ਮੁੱਲ ਵੇਚਣ ਵਾਲੀ ਗੱਲ ਹੀ ਕਰਨਾ।
ਬਸ ਇੱਕੋ ਹੀ ਅੱਜ ਮੁਕਾ ਦੇ, ਟਾਟਾ ਬਾਟਾ ਹੀ ਕਰ ਦੇ।
ਛੋੜ ਛੂੜ ਹੀ ਹੋਊ ਬਾਈ ਇਹ ਚੋਂ। 70 ਦੇ ਤਿੰਨ ਲੈਣਾ।
ਮਾਣ ਤਾਨ ਮਾੜਾ ਮੋਟਾ।
ਹਾਂ, ਛੋੜ ਕਰਦੇ ਹਾਂ।
ਓਕੇ ਜੀ।
ਜਿਹੜਾ ਮਰਜ਼ੀ ਕਰ ਲਊ, ਆਪਾਂ 75 ਨਹੀਂ ਕਰਿਆ, ਤੂੰ ਕਹਿੰਦਾ ਜੂ ਕਹਿੰਦਾ ਮੁੱਲ ਨਹੀਂ ਮੁੱਲ ਕਰੀ।
ਕੀ ਫਾਇਦਾ ਫਿਰ? ਤੇ 70 ਦੇ ਤਿੰਨ ਦੇ ਵਿੱਚੋਂ ਮਾਣ ਤਾਨ ਹੋ ਜਾਣਾ ਹਨਾ।
ਹਾਂ, ਦੇਖੋ।
ਠੀਕ ਆ ਵੀਰੇ।
ਜੇ ਕੋਈ ਊਂ ਮੰਗਾਉਂਦਾ ਬੰਦਾ ਤਾਂ ਵੀ ਆਪਣੀ ਗਾਰੰਟੀ ਹੈ।
ਠੀਕ ਆ ਵੀਰੇ, ਆਹ ਦੇਖੋ ਜੀ।
ਬਾਹਲੀ ਪੁੰਨੀ ਬੈੜ ਆ ਯਾਰ, ਇੰਨੀ ਯਾਰ ਕੋਈ ਲੇਖਾ ਹੀ ਨਹੀਂ ਬੈੜ।
ਓਕੇ ਜੀ, ਨੰਬਰ ਫੇਰ ਬੋਲ ਦਿਓ ਜੀ।
9876 ਬਾਈ 2470।
ਤੇ ਪਿੰਡ ਚੌਕੇ, ਜ਼ਿਲ੍ਹਾ ਤਹਿਸੀਲ ਬਾਲਿਆਂ ਵਾਲੀ ਤੇ ਪਿੰਡ ਚੌਕੇ ਜੀ।
ਬਠਿੰਡਾ,
ਇੱਕ ਵੈੜ ਸੀ, ਉਹ ਨਗੀਨਾ ਹੀ ਦਿਖਾਤਾ ਗਾ। ਬਾਕੀ ਸੰਪਰਕ ਤੁਸੀਂ ਬਾਈ ਨਾਲ ਕਰਨਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ।